ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਿਗਰ ਉਤੇਗਵਾਦੂ ਸੇ ਮਹਾਰਾਜ ਸਦਾ ਹੀ ਜੈਕਾਰਾ ਸਦਾ ਹੀ ਜੈਕਾਰਾ ਸਰਬਦਾ ਭਲਾ ਕਰੋ ਬਾਬਾ ਜੀ ਮਿਹਰ ਕਰੋ ਕਿਰਪਾ ਕਰੋ ਬਾਈ ਸੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ ਉੱਕੀ ਗੜੀ ਰਹਿਤ ਕਰੋ ਕਿਰਪਾ ਤਾਂ ਅੰਦਰ ਸਿਉ ਧੰਨਵਾਦ ਹੈ ਮਹਾਰਾਜ ਆਪਣੀ ਮਿਹਰ ਕਰੋ ਕਿਰਪਾ ਕਰੋ ਨਵੇਂ ਸਾਲ ਦੀ ਕਿਰਪਾ ਕਰੋ ਬਾਈ ਬਰੋ ਕਿਰਪਾ ਬੱਚਿਆਂ ਦਾ ਮਿਹਰ ਕਰੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਰਾਬ ਸੋਹੀ ਛੰਤ ਮਹਲਾ ਪਹਿਲਾ ਕਰ ਪਹਿਲਾ ਇੱਕ ਓੰਕਾਰ ਸਤਿਗੁਰ ਪਰਸਾਦ परो वन मैं मत पेई अड़ कृपा हो बलराम जीओ मैली अवगण चित बिन गुरगुण न समानी बलराम जी पर जो बन मै मत पे अड़ ਕਰ ਪਾਹੁਣੀ ਬਲਰਾਮ ਜੀਓ ਮੈਲੀ ਅਵਗੜ ਚਿੱਤ ਬੇਨਗੁਰ ਗੁਣ ਨ ਸਮਾਨੀ ਬਲਰਾਮ ਜੀਓ ਗੋਲ ਸਾਰ ਨ ਜਾਣੀ ਭਰਮ ਭੁਲਾਣੀ ਜੋਨ ਬਾਦ ਗਵਾਇਆ ਵਰ ਘਰ ਦਰ ਦਰ ਸਨ ਨਹੀਂ ਜਾਤਾ ਪੈਰ ਕਾ ਸਹਿਜ ਨਾ ਪਾਇਆ ਸਤ ਗੁਰ ਪੂਛ ਨ ਮਾਰਗ ਚਾਲੀ ਸੋਤੀ ਰੈਣ ਵਿਹਾਣੀ ਨਾਨਕ ਬਾਲ ਤਣ ਰਾੜੇ ਪ ਬਿਨ ਪੈਰ ਧਨ ਕੋਮਲਾਣੀ बाबा ਮੈਂ ਵਰਦੇ ਮੈਂ ਹਰ ਵਰ ਭਾਵੈ ਤਿਸ ਕੀ ਬਲ ਰਾਮ ਜਿਉ ਰਬ ਰਹਾ ਯੁਗ ਚਾਰ ਤੇਰ ਭਵਨ ਬਾਣੀ ਤਿਸ ਕੀ ਬਲ ਰਾਮ ਜਿਉ ਤੇਰ ਭਵਨ ਕੰਤਰ ਵੈ ਸੋਹਾਕਰ ਅਲਗਣ ਵੰਤੀ ਦੂਰੇ ਜੈਸੀ ਆਸਾ ਤੈਸੀ ਮਨਸਾ ਪੂਰ ਰਹਾ ਪਰਪੂਰੇ ਹਰ ਕੀ ਨਾਰਸੋ ਸਰਬ ਗੁਣ ਸੁਹਾਗਣ ਰਣ ਨਾਮ ਲੈਵੇ ਸੇ ਨਾਨਕ ਮੈਂ ਵਰ ਸਾਚਾ ਭਾਵੇ ਜਗ ਜਗ ਪ੍ਰੀਤਮ ਤੈਸੇ ਬਾਬਾ ਲਗਣ ਗੜਾਏ ਹਮ ਵੀ ਬੰਜਾ ਸਾਹ ਰਹਿ ਬਲਰਾਮ ਜੀਉ ਸਾਹ ਹੁਕਮ ਰਜਾਈ ਸੋਨਾ ਟਲੇ ਜੋ ਪ੍ਰਭ ਕਰੈ ਬਲਰਾਮ ਜੀਉ ਕੇ ਰਤ ਪਿਆ ਕਰ ਤੈ ਘਰ ਪਾਇਆ ਮੇਟ ਨ ਸਕੇ ਕੋਈ ਜਾਣਿ ਨਾ ਨਰ ਹਰ ਨਹਿ ਕੇਵਲ ਰਵ ਰਹਾ ਤੇ ਹੋ ਲੋਈ ਮਾਇ ਨਿਰਾਸੀ ਰੋਏ ਵਿਸੁੰਨੀ ਬਾਲੀ ਬਲਹਿ ਤੇ ਨਾਨਕ ਸਾਚ ਸਬਦ ਸੁਖ ਮਹਲੀ ਗੋਰ ਚਰਣੀ ਪ੍ਰਭ ਚੇਤੇ ਬਾਬਲ ਦਿੱਤੜੀ ਦੂਰ ਨਾ ਆਵੇ ਘਰ ਪਈਐ ਬਲਰਾਮ ਜੀਓ ਰੈਸੀ ਵੇਖਾ ਦੂਰ ਪੈਰ 라ਵੀ ਘਰ ਸੋਈਐ ਬਲਰਾਮ ਜੀਓ ਸਾਚੇ ਪਿਰ ਨੋੜੀ ਪ੍ਰੀਤਮ ਜੋੜੀ ਮਤ ਪੂਰੀ ਪਰਧਾਨੇ ਸੰਜੋਗੀ ਮਿਲਖਾਂ ਸੁਹੇਲਾ ਗੋਲਾਂਤੀ ਗੁਰ ਗਿਆਨੇ ਸਤ ਸੰਤੋਖ ਸਦਾ ਸਚ ਪੱਲੇ ਸਚ ਬੋਲੇ ਫਿਰ ਭਾਏ ਨਾਨਕ ਵਿਛੜਨਾ ਦੁਖ ਪਾਏ ਗੁਰਮਤ ਅੰਕ ਸਮਾਏ ਸਤ ਸਾਂਤੋਖ ਸਦਾ ਸਚ ਪੱਲੈ ਸਚ ਬੋਲੇ ਫਿਰ ਪਾਏ ਨਾਨਕ ਵਿਛੜਾ ਨਾ ਦੁਖ ਪਾਏ ਗੁਰਮਤ ਅੰਕ ਸਮਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਸੋਹੀ ਸ਼ੰਤ ਮਹਿਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਪਰ ਜੋ ਬਨ ਮੈਂ ਮਤ ਪਈ ਅੜੈ ਘਰ ਪਾਹੋਣੀ ਬਲ ਰਾਮ ਜੀਓ ਮੈਲੀ ਅਵਗਣ ਚਿਤ ਬਿਨ ਗੁਰ ਗੁਣ ਨਾ ਸਮਾਣੀ ਬਲ ਰਾਮ ਜੀਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਅਜਦਾ ਇਹ ਪਾਵਨ ਮੁਖਵਾਕ ਜਗਤ ਗੁਰੂ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਰਸਮਾਂ ਤੋਂ ਉਚਾਰਣ ਕੀਤਾ ਹੋਇਆ ਸੋਹੀ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 700 ਘਰੇਟ ਦੇ ਉੱਤੇ ਸੁਭਾਏਮਾਨ ਹੈ ਸਤਿਗੁਰੂ ਕਿਰਪਾ ਕਰਨ ਸਤਿਗੁਰਾਂ ਦਾ ਸ਼ਬਦ ਸਾਡੇ ਹਿਰਦੇ ਆ ਅੰਦਰ ਵਸੇ ਸਤਿਗੁਰੂ ਸਾਰਿਆਂ ਨੂੰ ਨਾਮ ਦੀ ਦਾ ਚਰਦੀ ਕਲਮ ਸੰਸਾਤ ਸੰਗਤ ਜੀ ਵੱਡੇ ਭਾਗਾਂ ਵਾਲੇ ਹੋ ਜੋ ਨਵਾਂ ਸਾਲ ਸ਼ੁਰੂ ਹੋਇਆ ਉਸ ਨੂੰ ਗੁਰੂ ਚਰਨਾਂ ਵਿੱਚ ਬੈ ਕੇ ਆਪ ਜੀ ਇਹ ਸਮਾਂ ਬਤੀਤ ਕਰ ਰਹੇ ਹੋ ਦੁਨੀਆਵੀ ਲੋਕ अनेकाਹੀ ਵਿਕਾਰਾਂ ਵਿੱਚ ਪੈ ਕੇ ਇਸ ਸਮਾਂ ਨੂੰ ਲੰਘਾਉਂਦੇ ਨੇ ਲੇਕਿਨ ਧੰਨ ਨੇ ਗੁਰੂ ਕੀਆ ਸੰਗਤਾਂ ਤੇ ਧੰਨ ਹੈ ਪੂਰਾ ਸਤਿਗੁਰੂ ਜਿਹੜਾ ਆਪਣੇ ਸ਼ਰਨ ਆਇਆ ਗੁਰਸਿੱਖਾਂ ਨੂੰ ਉਸ ਪਰਿਪੂਰਨ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਨਾਲ ਜੋੜ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਆ ਇਹ ਸਮਾਂ ਸਤਿਗੁਰ ਜੀ ਆਪ ਜੀ ਨੂੰ ਬਖਸ਼ਿਆ ਹੈ ਸਤਿਗੁਰ ਦਾ ਸ਼ੁਕਰਾਨਾ ਕਰੀਏ ਗੁਰੂ ਨੇ ਕਿਰਪਾ ਕਰਕੇ ਇਹ ਸੁਭਾਗਾ ਭਰਿਆ ਸਮਾਂ ਸਾਨੂੰ ਬਖਸ਼ਿਆ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਹੀ ਅਰਦਾਸ ਕਰੀਏ ਕਿ ਸਤਿਗੁਰੂ ਆਉਣ ਵਾਲਾ ਸਾਲ ਜਿਹੜਾ ਹੈ ਨਵਾਂ ਚੜਿਆ ਸਾਲ ਆਪ ਜੀ ਦਾ ਨਾਮ ਜਪਦੇ ਆ ਬਾਣੀ ਪੜਦੇ ਆ ਧਰਮ ਦੀ ਕਿਰਤ ਕਰਨਿਆ ਬੀਤਿਤ ਹੋਵੇ ਸਤਿਗੁਰੂ ਸਾਰਿਆਂ ਨੂੰ ਚੜਦੀ ਕਲਾ ਬਖਸ਼ਣ ਹੋਈਆਂ ਬੇਅੰਤ ਭੁੰਲਾਂ ਦੀ ਖਿਮਾ ਪਿਆਰ ਨਾਲ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ